ਦੋਸਤੋ, ਸ਼ਾਹਕੋਟ ਇਲਾਕੇ ਦਾ ਇੱਕ ਅਜਿਹਾ ਮੇਲਾ ਜਿਸ ਨੂੰ ਕਲਾਕਾਰ ਤੇ ਆਮ ਸਰੋਤੇ ਸਾਲ ਭਰ ਉਡੀਕ ਕਰਦੇ ਹਨ। ਬਿਲਕੁਲ ਇਹ ਸੱਚੀ ਗੱਲ ਹੈ, ਨਰਿੰਦਰ ਬੀਬਾ ਦੀ ਯਾਦ ਦੇ ਵਿੱਚ ਜਿਹੜਾ ਮੇਲਾ ਕਰਾਇਆ ਜਾਂਦਾ ਹੈ, ਉਹ ਇਸ ਵਾਰ ਮਿਤੀ ਅਠਾਈ ਸਤੰਬਰ ਦਿਨ ਐਤਵਾਰ ਨੂੰ ਪਿੰਡ ਸਾਦਿਕਪੁਰ ਵਿੱਚ ਕਰਾਇਆ ਜਾਏਗਾ, ਜਿਸ ਵਿੱਚ ਨਾਮੀ ਕਲਾਕਾਰ ਦਲਵਿੰਦਰ ਦਿਆਲਪੁਰੀ, ਬਲਵੀਰ ਚੋਟੀਆ, ਜੈਸਮੀਨ ਚੋਟੀਆ, ਇਲਾਹੀ ਸੋਹਲ, ਨਮਰਤਾ ਸਤਿਗੁਰ, ਰਣਧੀਰ ਰਾਣਾ, ਗਾਮਾ ਫਕੀਰ ਤੇ ਸੂਫੀ ਕਲਾਮ ਦੇ ਬਾਦਸ਼ਾਹ ਸ਼੍ਰੀ ਕੁਲਵਿੰਦਰ ਸ਼ਾਹਕੋਟੀ ਜੀ, ਉਹ ਵੀ ਆਪਣੀ ਹਾਜ਼ਰੀ ਲਾਉਣਗੇ। ਪ੍ਰੀਤ ਕੌਰ, ਅਸ਼ੋਕ ਗਿੱਲ, ਸੁਪ੍ਰਿਆ ਸਹੋਤਾ, ਕੁਲਜੀਤ ਕੌਰ, ਬੂਟਾ ਖੈਰਾ ਤੇ ਇਹ ਨਾਮਵਰ ਕਲਾਕਾਰ, ਇਸ ਤੋਂ ਹੋਰ ਵੀ ਇਲਾਵਾ ਬਹੁਤ ਕਲਾਕਾਰ ਇਸ ਮੇਲੇ ਵਿੱਚ ਹਾਜ਼ਰੀ ਲਾਉਣਗੇ। ਸੋ ਮੈਂ ਸੁਰਤਾਲ ਅਕੈਡਮੀ ਵੱਲੋਂ ਇਹ ਨਿਵੇਦਨ ਕਰਦਾ ਹਾਂ ਕਿ ਤੁਸੀਂ ਹੁੰਮ ਹੁਮਾ ਕੇ ਪੁੱਜੋ ਤੇ ਸੱਭਿਆਚਾਰਕ ਮੇਲੇ ਦਾ ਆਨੰਦ ਮਾਣੋ।
ਚਲੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਰਿੰਦਰ ਬੀਬਾ ਦੀ ਯਾਦ ਦੇ ਵਿੱਚ ਇੱਕ ਅਜਿਹਾ ਮੇਲਾ ਜਿਸ ਨੂੰ ਸਰੋਤੇ ਤੇ ਕਲਾਕਾਰ ਲਗਾਤਾਰ ਇੱਕ ਸਾਲ ਭਰ ਦੀ ਉਡੀਕ ਕਰਦੇ ਰਹਿੰਦੇ ਹਨ ਕਿ ਕਦੋਂ ਇਹ ਦਿਨ ਆਵੇ ਤੇ ਅਸੀਂ ਆਪਣੀ ਆਪਣੀ ਹਾਜ਼ਰੀ ਲਵਾਈਏ। ਇਹ ਸੱਭਿਆਚਾਰਕ ਮੇਲਾ ਨਰਿੰਦਰ ਬੀਬਾ ਦੀ ਯਾਦ ਵਿੱਚ ਮਿਤੀ ਅਠਾਈ ਸਤੰਬਰ ਦਿਨ ਐਤਵਾਰ ਨੂੰ ਪਿੰਡ ਸਾਦਿਕਪੁਰ ਵਿੱਚ ਹੋਵੇਗਾ। ਇਸ ਵਿੱਚ ਜਿਵੇਂ ਕਿ ਤੁਸੀਂ ਜਾਣਦੇ ਹੋ, ਨਾਮੀ ਕਲਾਕਾਰ ਆਪਣੀ ਆਪਣੀ ਹਾਜ਼ਰੀ ਲਗਾਉਂਦੇ ਹਨ ਤੇ ਇਸ ਵਾਰ ਜੋ ਕਲਾਕਾਰ ਬਲਬੀਰ ਚੋਟੀਆ, ਜੈਸਮੀਨ ਚੋਟੀਆ, ਦਲਵਿੰਦਰ ਦਿਆਲਪੁਰੀ, ਨਮਰਤਾ ਸਾਦਿਕਪੁਰੀ, ਇਲਾਹੀ ਸੋਹਲ, ਰਾਣਾ ਰਣਧੀਰ, ਗਾਮਾ ਫਕੀਰ, ਨੀਲੂ ਬੇਗਮ ਤੇ ਸੂਫੀ ਕਲਾਮ ਦੇ ਬਾਦਸ਼ਾਹ ਸ਼੍ਰੀ ਕੁਲਵਿੰਦਰ ਸ਼ਾਹਕੋਟੀ ਜੀ, ਉਹ ਵੀ ਆਪਣਾ ਕਲਾਮ ਪੇਸ਼ ਕਰਨਗੇ। ਇਸ ਤੋਂ ਇਲਾਵਾ ਪ੍ਰੀਤ ਕੰਠ, ਨਾਮੀ ਕਲਾਕਾਰ ਜਿਨ੍ਹਾਂ ਦਾ ਪਰਿਚੈ ਦੀ ਮੈਨੂੰ ਕੋਈ ਲੋੜ ਨਹੀਂ, ਅਸ਼ੋਕ ਗਿੱਲ, ਉਹ ਵੀ ਬਹੁਤ ਨਾਮੀ ਗ੍ਰਾਮੀ ਕਲਾਕਾਰ ਹਨ। ਸੁਪ੍ਰਿਆ ਸਹੋਤਾ ਸਾਡੀ ਸੁਰਤਾਲ ਅਕੈਡਮੀ ਦੀ ਸਟੂਡੈਂਟ, ਕੁਲਜੀਤ ਕੌਰ ਉਹ ਵੀ ਸਾਡੀ ਅਕੈਡਮੀ ਦੀ ਸਟੂਡੈਂਟ ਤੇ ਬੂਟਾ ਖੈਰਾ, ਉਹ ਆਪਣੇ ਆਪਣੇ ਹਾਜ਼ਰੀ ਲਾਉਣਗੇ। ਸੋ ਮੇਰਾ ਨਿਵੇਦਨ ਹੈ ਕਿ ਸਾਰੇ ਸਰੋਤੇ ਹੁੰਮ ਹੁਮਾ ਕੇ ਪੁੱਜੋ ਤੇ ਮੇਲੇ ਦੀ ਰੌਣਕ ਨੂੰ ਵਧਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।